ਆਹ ਵੀਡੀਓ ਦੇ ਵਿੱਚ 6 ਜਾਨਵਰ ਦਿਖਾਊਂਗਾ ਮੇਰੇ ਵੀਰ ਭਰਾਵੋ, 6 ਦੇ 6 ਜਾਨਵਰ ਹੀ ਸੇਲ ਹੈ। ਦੋ ਵਛੇਰੇ ਆ ਬਹੁਤ ਹੀ ਵਧੀਆ ਭਾਅ ਸਿਰ ਦੇ, ਤੇ ਆਪਣੇ ਕੋਲੇ ਇੱਕ ਘੋੜਾ ਗਾ ਬਹੁਤ ਹੀ ਵਧੀਆ ਤੇ 3 ਘੋੜੀਆਂ ਨੇ। ਬਾਕੀ ਇੱਕ ਵਾਰੀ ਤੁਹਾਨੂੰ ਮੈਂ 6 ਜਾਨਵਰਾਂ ਦੀ ਫੋਟੋ ਦਿਖਾ ਦਿੰਨਾ ਤੇ ਮਾੜੀ ਮਾੜੀ ਡਿਟੇਲ ਦੱਸ ਦਿੰਨਾ, ਬਾਕੀ ਆਪਾਂ ਅੱਗੇ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਹਿਲੇ ਨੰਬਰ ਤੇ ਜਿਹੜਾ ਵਛੇਰਾ ਦੇਖ ਰਹੇ ਹੋ ਇਹ ਆ, ਇਹ ਭਾਅ ਸਿਰ ਬਣੂਗਾ ਮਿੱਤਰੋ। ਤੇ ਦੂਜੇ ਨੰਬਰ ਤੇ ਜਿਹੜਾ ਵਛੇਰਾ ਦੇਖ ਰਹੇ ਹੋ, ਇਹਦਾ ਵੀ ਰੇਟ ਬਿਲਕੁਲ ਜਾਇਜ਼ ਆ, ਪੰਜ ਕਲਿਆਣਾ ਵਛੇਰਾ ਗਾ। ਬਾਕੀ ਸਾਊ ਸੀਲ ਪੂਰਾ ਗਾ। ਡਿਟੇਲ ਬਾਰੇ ਗੱਲਬਾਤ ਕਰਾਂਗੇ ਅੱਗੇ ਵੀਡੀਓ 'ਚ, ਤੇ ਬਸ ਤੁਸੀਂ ਆਰਾਮਦਾਰੀ ਨਾਲ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਡਿਟੇਲ ਦੱਸਣਾ ਕੰਮ ਮੇਰਾ, ਤੇ ਬਸ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਨੰਬਰ ਤੀਜੇ ਤੇ ਘੋੜਾ ਵੇਖ ਰਹੇ ਹੋ, ਥੈਰੋ ਬਰੀਡ ਦਾ ਘੋੜਾ ਗਾ, ਬਹੁਤ ਹੀ ਵਧੀਆ। ਬਾਕੀ ਤੁਹਾਨੂੰ ਪਤਾ ਹੀ ਹੈ ਮੇਰੇ ਵੀਰ ਭਰਾਵੋ, ਜੇ ਕੋਈ ਮੇਰਾ ਵੀਰ ਭਰਾ ਰਾਈਡਿੰਗ ਕਰਨ ਵਾਸਤੇ ਭਾਲਦਾ ਘੋੜਾ, ਉਹਦੇ ਲਈ ਘੋੜਾ ਬਹੁਤ ਵਧੀਆ ਇਹ। ਤੇ ਬਾਕੀ ਕਾਫੀ ਮੇਰੇ ਵੀਰ ਭਰਾਵਾਂ ਦੇ ਮੈਨੂੰ ਫੋਨ ਵੀ ਆ ਰਹੇ ਸੀ ਕਿ ਬਾਈ ਕੋਈ ਸਾਡੇ ਵਾਸਤੇ ਵਧੀਆ ਨੁਕਰੇ ਬੱਚੇ ਦੇਣ ਵਾਲੀ ਘੋੜੀ ਲੱਭ ਦਿਓ। ਲਓ ਮਿੱਤਰੋ, ਨੁਕਰੇ ਬੱਚੇ ਦੇਣ ਵਾਲੀ ਵੀ ਘੋੜੀ ਲੈ ਕੇ ਆਏ ਆ ਤੁਹਾਡੇ ਵਾਸਤੇ। ਤੇ ਮਾਲਕ ਵੀਰਾਂ ਦੇ ਦੱਸਣ ਮੁਤਾਬਕ ਘੋੜੀ ਇਹ ਮੇਰੇ ਵੀਰ ਭਰਾਵੋ ਦੋ ਵਾਰ ਸੂਈ ਆ ਤੇ ਦੋਨੇ ਵਾਰੀ ਨੁਕਰੇ ਬੱਚੇ ਦਿੱਤੇ ਆ ਘੋੜੀ ਨੇ। ਬਾਕੀ ਆਪਾਂ ਕਰਾਂਗੇ ਅੱਗੇ ਡਿਟੇਲ ਬਾਰੇ ਗੱਲਬਾਤ, ਤੇ ਰੇਟ ਤਾਂ ਮਾਲਕ ਵੀਰ ਫੋਨ ਤੇ ਦੱਸਣਗੇ, ਬਾਕੀ ਦੀ ਜਿਹੜੀ ਡਿਟੇਲ ਆ ਉਹ ਤੁਹਾਡੇ ਨਾਲ ਮੈਂ ਵੀਡੀਓ 'ਚ ਅੱਗੇ ਸਾਂਝੀ ਕਰ ਦੂੰਗਾ ਤੇ ਮਾਲਕ ਵੀਰਾਂ ਦਾ ਨੰਬਰ ਵੀ ਦੇ ਦੂੰਗਾ, ਤੁਸੀਂ ਗੱਲਬਾਤ ਕਰਕੇ ਰੇਟ ਵੀ ਪੁੱਛ ਲਿਓ। ਤੇ ਨੰਬਰ ਪੰਜਵੇਂ ਤੇ ਜਿਹੜੀ ਘੋੜੀ ਆ, ਇਹ ਘੋੜੀ ਭਾਅ ਸਿਰ ਬਣ ਜੂਗੀ, ਇਹਦਾ ਵੀ ਰੇਟ ਜਾਇਜ਼ ਆ ਤੇ ਬਾਕੀ ਨੰਬਰ ਆਪਾਂ ਦੇ ਦਾਂਗੇ। ਤੇ ਨੰਬਰ ਲਾਸਟ ਤੇ ਜਿਹੜੀ ਘੋੜੀ ਆ, ਇਹ ਘੋੜੀ ਜੈਡ ਬਲੈਕ ਆ ਮੇਰੇ ਵੀਰ ਭਰਾਵੋ, ਬਹੁਤ ਹੀ ਵਧੀਆ ਚੰਗੇ ਘੋੜੇ ਦੇ ਬੱਚੇ ਤੋਂ ਘੋੜੀ ਗੱਭਣ ਹੈ ਤੇ ਚੰਗੀ ਲਾਈਨ ਦੀ ਘੋੜੀ ਆ ਤੇ ਵੀਡੀਓ ਪ੍ਰੂਫ ਬਾਈ ਹੋਰਾਂ ਕੋਲੇ ਹੈਗੇ ਆ ਤੇ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਾਲੇ ਤੱਕ ਆਪਣਾ YouTube channel subscribe ਨਹੀਂ ਕੀਤਾ, ਉਹ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਮੇਰੇ ਵੀਰ ਭਰਾਵੋ ਤੁਸੀਂ ਵੀ ਚਾਹੁੰਦੇ ਹੋ ਕਿ ਸਾਰਿਆਂ ਨਾਲੋਂ ਵੀਡੀਓ ਪਹਿਲਾਂ ਆਪਣੇ ਕੋਲੇ ਆਇਆ ਕਰੇ, ਤਾਂ ਇਸ ਤਰ੍ਹਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਬਸਕ੍ਰਾਈਬ ਬਟਨ ਤੇ ਜਦੋਂ ਵੀ ਤੁਸੀਂ ਕਲਿੱਕ ਕਰੋਗੇ ਤਾਂ ਇੱਕ ਵਾਰੀ ਦੁਬਾਰੇ ਸਬਸਕ੍ਰਾਈਬ ਤੇ ਕਲਿੱਕ ਕਰੋਗੇ ਤਾਂ ਤੁਹਾਡੇ ਕੋਲੇ ਇਸ ਤਰ੍ਹਾਂ ਦੀ ਆਪਸ਼ਨ ਆ ਜੂਗੀ, ਤਾਂ ਤੁਸੀਂ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਦਿਓ, ਫਿਰ ਸਾਡੀ ਵੀਡੀਓ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚਿਆ ਕਰੂਗੀ। ਇਹ ਮੇਰੀ ਗਾਰੰਟੀ ਆ। ਤੇ ਚੈਨਲ ਨੂੰ ਸਬਸਕ੍ਰਾਈਬ ਇਸ ਤਰ੍ਹਾਂ ਕਰੋਗੇ ਤਾਂ ਤੁਹਾਡੇ ਤੱਕ ਵੀਡੀਓ ਦਾ ਨੋਟੀਫਿਕੇਸ਼ਨ ਸਾਰਿਆਂ ਨਾਲੋਂ ਪਹਿਲਾਂ ਆਇਆ ਕਰੂਗਾ, ਜਦੋਂ ਵੀ ਆਪਾਂ ਵੀਡੀਓ ਨਵੀਂ ਅਪਲੋਡ ਕਰਿਆ ਕਰਾਂਗੇ। ਤੇ ਕਰਦੇ ਆ ਮਿੱਤਰੋ, ਜਿਹੜਾ ਪਹਿਲੇ ਨੰਬਰ ਤੇ ਵਛੇਰਾ ਦੇਖ ਰਹੇ ਹੋ, ਇਹ ਵਛੇਰੇ ਦੀ ਡਿਟੇਲ ਬਾਰੇ ਗੱਲਬਾਤ। ਤੇ ਮਾਲਕ ਵੀਰਾਂ ਨੇ ਮਿੱਤਰੋ 4-5 ਮਹੀਨੇ ਉਮਰ ਦੱਸੀ ਆ, ਭਲਵਾਨ ਘੋੜੇ ਦਾ ਬੱਚਾ ਗਾ। ਤੇ ਇਹਦੇ ਪਿਓ ਦੀ ਫੋਟੋ ਤੁਸੀਂ ਅੱਗੇ ਵੀਡੀਓ 'ਚ ਦੇਖ ਲਈ ਹੋਣੀ ਸਾਰਿਆਂ ਨਾਲੋਂ ਪਹਿਲਾਂ। ਤੇ ਬਹੁਤ ਵਧੀਆ ਘੋੜੇ ਦਾ ਬੱਚਾ ਮੇਰੇ ਵੀਰ ਭਰਾਵੋ, ਚੰਗੀ ਹਾਈਟ ਕਰੂ ਆਉਣ ਵਾਲੇ ਸਮੇਂ 'ਚ। ਤੇ ਜ਼ਿਲ੍ਹਾ ਮਲੇਰਕੋਟਲਾ ਬਾਈ ਹੋਰਿਆਂ ਦਾ ਤੇ ਪਿੰਡ ਝੱਲ ਹੈ ਜੀ। ਇੱਕ ਵਾਰੀ ਫੋਟੋ ਤੁਸੀਂ ਸਕਰੀਨ ਤੇ ਵੇਖ ਲਓ। ਤੇ ਰੇਟ ਬਾਈ ਹੋਰੇ 40,000 ਕਰਦੇ ਆ, ਬਾਕੀ ਮਿੱਤਰੋ ਥੋੜਾ ਬਹੁਤਾ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਤੇ ਬਹੁਤ ਵਧੀਆ ਵਛੇਰਾ ਗਾ। ਇੱਕ ਵਾਰੀ ਡਿਟੇਲ ਮੈਂ ਦੁਬਾਰੇ ਦੱਸ ਦਿੰਨਾ। 4-5 ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ, ਭਲਵਾਨ ਘੋੜੇ ਦਾ ਬੱਚਾ ਹੈਗਾ। ਤੇ ਬਾਕੀ ਮਿੱਤਰੋ ਚੰਗੀ ਹਾਈਟ ਕਰੂ ਆਉਣ ਵਾਲੇ ਸਮੇਂ 'ਚ। ਜ਼ਿਲ੍ਹਾ ਮਲੇਰਕੋਟਲਾ ਜੀ, ਪਿੰਡ ਝੱਲ ਹੈ। ਤੇ ਰੇਟ ਬਾਈ ਹੋਰੇ ਕਰਦੇ ਆ ਜੀ 40,000, ਤੇ 40,000 ਦੇ ਵਿੱਚੋਂ ਬਾਈ ਹੋਰੇ ਮੌਕੇ ਤੇ ਮਾਣ ਤਾਣ ਜ਼ਰੂਰ ਕਰ ਦੇਣਗੇ। ਤੇ ਜੇ ਤੁਸੀਂ ਆਪਣੇ ਪੇਜ ਨੂੰ ਫੋਲੋ ਕਰਨ ਤੋਂ ਬਾਅਦ ਆਪਣੀ ਵੀਡੀਓ ਦੇ ਰਾਹੀਂ ਵਛੇਰੇ ਨੂੰ ਖਰੀਦੋਗੇ ਤਾਂ ਬਾਈ ਹੋਰੇ ਮੌਕੇ ਤੇ ਥੋੜਾ ਬਹੁਤਾ ਵਧੀਆ ਮਾਣ ਤਾਣ ਕਰ ਦੇਣਗੇ, ਤੇ ਗੱਲਬਾਤ ਕਰ ਲਿਓ ਜੀ। ਨੰਬਰ ਦੂਜੇ ਤੇ ਜਿਹੜਾ ਵਛੇਰਾ ਵੇਖ ਰਹੇ ਹੋ, ਇਹ ਵਛੇਰਾ ਵੀ ਚੰਗੀ ਹਾਈਟ ਕਰੂ ਮੇਰੇ ਵੀਰ ਭਰਾਵੋ। ਤੇ 15 ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ। ਪੰਜ ਕਲਿਆਣਾ ਵਛੇਰਾ ਮੇਰੇ ਵੀਰ ਭਰਾਵੋ, ਮੱਥੇ ਪਟਾ, ਚਾਰੇ ਪੈਰ ਚਿੱਟੇ ਆ। ਤੇ ਇਹਦਾ ਵੀ ਬਾਈ ਹੋਰੇ ਮੁੱਲ 40,000 ਕਰਦੇ ਆ। ਤੇ ਇਹ ਵਛੇਰੇ ਦੇ ਮਾਲਕ ਵੀਰਾਂ ਦਾ ਨੰਬਰ ਆਪਾਂ ਸਕਰੀਨ ਤੇ ਦੇਤਾ ਜੀ, 87270 50177, ਤੇ ਗੱਲਬਾਤ ਕਰ ਲਿਓ। ਜਲੰਧਰ ਏਰੀਆ ਬਾਈ ਹੋਰਿਆਂ ਦਾ। ਤੇ ਡਿਟੇਲ ਮੈਂ ਦੁਬਾਰੇ ਦੱਸ ਦਿੰਨਾ, ਜਿੰਨੀ ਕੁ ਡਿਟੇਲ ਆਪਾਂ ਨੂੰ ਦੱਸੀ ਆ ਉਨੀ ਕੁ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। 15 ਮਹੀਨੇ ਉਮਰ ਦੱਸੀ ਹੈ ਜੀ ਆਪਾਂ ਨੂੰ, ਤੇ ਮੱਥੇ ਪਟਾ ਗਾ, ਚਾਰੇ ਪੈਰ ਚਿੱਟੇ ਆ, ਪੰਜ ਕਲਿਆਣਾ ਵਛੇਰਾ ਮੇਰੇ ਵੀਰ ਭਰਾਵੋ। ਤੇ ਮੁੱਲ ਬਾਈ ਹੋਰੇ 40,000 ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ, 35,000 ਦੇ ਨੇੜੇ ਤੇੜੇ ਬਣ ਜੂ ਮਿੱਤਰੋ। ਤੇ ਨੰਬਰ ਆਪਾਂ ਸਕਰੀਨ ਤੇ ਦਿੱਤਾ ਜੀ ਮਾਲਕ ਵੀਰਾਂ ਦਾ, 87270 50177, ਤੇ ਜਲੰਧਰ ਏਰੀਆ ਜੀ। ਤੇ ਇੱਕ ਵਾਰੀ ਆਪਣੇ ਕਹਿਣ ਤੇ ਗੱਲਬਾਤ ਜ਼ਰੂਰ ਕਰਿਓ ਜੇ ਕੋਈ ਮੇਰਾ ਵੀਰ ਭਰਾ ਸੱਜਣ ਮਿੱਤਰ ਖਰੀਦਣ ਦਾ ਚਾਹਵਾਨ ਹੈਗਾ। ਤੇ ਬਾਕੀ ਤੀਜੇ ਨੰਬਰ ਤੇ ਜਿਹੜਾ ਆਪਣੇ ਕੋਲੇ ਘੋੜਾ ਗਾ, ਉਹ ਘੋੜੇ ਦੀ ਡਿਟੇਲ ਬਾਰੇ ਗੱਲਬਾਤ ਕਰਨ ਤੋਂ ਪਹਿਲਾਂ ਜੇ ਤੁਸੀਂ ਹਾਲੇ ਤੱਕ ਆਪਣਾ ਇੰਸਟਾਗ੍ਰਾਮ ਪੇਜ ਫੋਲੋ ਨਹੀਂ ਕੀਤਾ, ਇੰਸਟਾਗ੍ਰਾਮ ਅਕਾਊਂਟ ਨੂੰ ਵੀ ਫੋਲੋ ਕਰ ਲਿਓ। ਸਾਰਿਆਂ ਨਾਲੋਂ ਪਹਿਲਾਂ ਆਪਾਂ ਵੀਡੀਓ ਇੰਸਟਾਗ੍ਰਾਮ ਪੇਜ ਤੇ ਅਪਲੋਡ ਕਰਦੇ ਹਾਂ ਮੇਰੇ ਵੀਰ ਭਰਾਵੋ, ਉਹ ਵੀ ਫੋਲੋ ਜ਼ਰੂਰ ਕਰਿਓ। ਤੇ ਬਾਕੀ ਤੀਜੇ ਨੰਬਰ ਤੇ ਮਿੱਤਰੋ ਆਪਣੇ ਕੋਲੇ ਹੈਗਾ ਗਾ ਥੈਰੋ ਬਰੀਡ ਦਾ ਘੋੜਾ। ਕਾਫੀ ਵੀਰ ਭਰਾਵਾਂ ਦੇ ਮੈਨੂੰ ਫੋਨ ਆਉਂਦੇ ਸੀ ਕਿ ਬਾਈ ਕੋਈ ਸਵਾਰੀ ਕਰਨ ਵਾਸਤੇ ਕੋਈ ਵਧੀਆ ਘੋੜਾ ਦਿਓ ਲੱਭ ਕੇ। ਲਓ ਮਿੱਤਰੋ, ਥੈਰੋ ਬਰੀਡ ਦਾ ਘੋੜਾ ਗਾ, ਸਾਊ ਸੀਲ ਪੂਰਾ ਗਾ, ਰਾਈਡਿੰਗ ਦਾ ਪਾਸ ਹੈ, 7 ਸਾਲ ਉਮਰ ਦੱਸੀ ਹੈ ਮਾਲਕ ਵੀਰਾਂ ਨੇ, 65 ਇੰਚ ਹਾਈਟ ਹੈ। ਤੇ ਬਾਕੀ ਰੇਟ ਬਾਈ ਹੋਰੇ ਜਾਇਜ਼ ਕਰਦੇ ਆ, ਤੇ ਰੇਟ ਤਾਂ ਮਾਲਕ ਵੀਰ ਫੋਨ ਤੇ ਦੱਸਣਗੇ। ਤੇ ਮਾਲਕ ਵੀਰ ਕਹਿੰਦੇ ਵੀਡੀਓ 'ਚ ਇਦਾਂ ਬੋਲ ਦਿਓ ਕਿ ਰੇਟ ਜਾਇਜ਼ ਹੈ, ਕੋਈ ਆਪਾਂ ਬਾਹਲਾ ਉਹ ਨਹੀਂ ਕਰਦੇ। ਤੇ ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ ਜੀ, ਗੱਲਬਾਤ ਕਰ ਲਿਓ। ਲੁਧਿਆਣਾ ਏਰੀਆ ਬਾਈ ਹੋਰਿਆਂ ਦਾ। ਇੱਕ ਵਾਰੀ ਡਿਟੇਲ ਮੈਂ ਦੁਬਾਰਾ ਹੀ ਦੱਸ ਦਿੰਦਾ। ਥੈਰੋ ਬਰੀਡ ਦਾ ਘੋੜਾ ਮੇਰੇ ਵੀਰ ਭਰਾਵੋ, ਸਾਊ ਸੀਲ ਪੂਰਾ ਗਾ ਤੇ ਰਾਈਡਿੰਗ ਦਾ ਪਾਸ ਹੈ ਜੀ। ਆਪਾਂ ਨੂੰ ਮਾਲਕ ਵੀਰਾਂ ਨੇ 7 ਸਾਲ ਉਮਰ ਦੱਸੀ ਆ ਤੇ 65 ਇੰਚ ਹਾਈਟ ਦੱਸੀ ਹੈ ਜੀ। ਤੇ ਰੇਟ ਬਾਈ ਹੋਰੇ ਜਾਇਜ਼ ਕਰਦੇ ਆ, ਇੱਕ ਵਾਰੀ ਗੱਲਬਾਤ ਕਰਕੇ ਪੁੱਛ ਲਿਓ। ਤੇ ਲੁਧਿਆਣਾ ਏਰੀਆ ਹੈਗਾ। ਤੇ ਇਹ ਡਿਟੇਲ ਆਪਾਂ ਨੂੰ ਆ ਘੋੜੇ ਦੇ ਮਾਲਕ ਵੀਰਾਂ ਨੇ ਦੱਸੀ ਸੀ, ਤੁਹਾਡੇ ਨਾਲ ਮੈਂ ਸਾਂਝੀ ਕਰਤੀ। ਬਾਕੀ ਮੇਰੇ ਵੀਰ ਭਰਾਵੋ, ਰੇਟ ਜੇ ਆਪਾਂ ਨੂੰ ਮਾਲਕ ਵੀਰ ਦੱਸ ਦਿੰਦੇ ਤਾਂ ਆਪਾਂ ਵੀਡੀਓ 'ਚ ਬੋਲ ਦਿੰਦੇ, ਤੇ ਆਪਾਂ ਨੂੰ ਮਾਲਕ ਵੀਰਾਂ ਨੇ ਰੇਟ ਨਹੀਂ ਦੱਸਿਆ ਤਾਂ ਇਸ ਕਰਕੇ ਆਪਾਂ ਵੀਡੀਓ 'ਚ ਰੇਟ ਨਹੀਂ ਬੋਲ ਸਕਦੇ। ਤੇ ਬਾਕੀ ਮੇਰੇ ਵੀਰ ਭਰਾ ਸਾਰੇ ਸਮਝਦਾਰ ਆ, ਤੇ ਪਰਸਨਲੀ ਇੱਕ ਵਾਰੀ ਗੱਲਬਾਤ ਕਰਕੇ ਪੁੱਛ ਲਿਓ ਹਨਾ। ਤੇ ਨੰਬਰ ਚੌਥੇ ਤੇ ਘੋੜੀ ਆ ਮੇਰੇ ਵੀਰ ਭਰਾਵੋ। ਤੇ ਘੋੜੀ ਬਾਰੇ ਵੀ ਬਹੁਤ ਫੋਨ ਆ ਰਹੇ ਸੀ ਅੱਜ ਕੱਲ੍ਹ ਕਿ ਬਾਈ ਕੋਈ ਨੁਕਰੇ ਬੱਚੇ ਦੇਣ ਵਾਲੀ ਘੋੜੀ ਹੋਵੇ ਤਾਂ ਆਪਾਂ ਨੂੰ ਜ਼ਰੂਰ ਦੱਸਿਓ।
ਘੋੜੀ ਠੀਕ ਹੈ ਮੇਰੇ ਵੀਰ ਭਰਾਵੋ, ਚੰਗੀ ਆ ਤੇ ਦੋ ਵਾਰ ਸੂਈ ਆ ਪਹਿਲਾਂ ਘੋੜੀ, ਦੋਨੇ ਵਾਰੀ ਨੁਕਰੇ ਬੱਚੇ ਦਿੱਤੇ ਆ ਘੋੜੀ ਨੇ। 6 ਸਾਲ ਉਮਰ ਦੱਸੀ ਹੈ ਮਾਲਕ ਵੀਰਾਂ ਨੇ, 59 ਇੰਚ ਹਾਈਟ ਹੈ ਜੀ ਤੇ 12ਵੇਂ ਮਹੀਨੇ ਦੀ 15 ਤਰੀਕ ਦੀ 2 ਮਹੀਨਿਆਂ ਦੀ ਚੈੱਕ ਪਾਸ ਹੈ ਜੀ ਘੋੜੀ। ਤੇ ਬਹੁਤ ਚੰਗੇ ਘੋੜੇ ਤੋਂ ਘੋੜੀ ਗੱਭਣ ਚੈੱਕ ਪਾਸ ਹੈ ਤੇ ਜ਼ਿਲ੍ਹਾ ਮਲੇਰਕੋਟਲਾ ਜੀ, ਪਿੰਡ ਝੱਲ ਹੈ ਤੇ ਇੱਕ ਵਾਰੀ ਗੱਲਬਾਤ ਜ਼ਰੂਰ ਕਰ ਲਿਓ। ਤੇ ਨੁਕਰੇ ਬੱਚੇ ਦਿੰਦੀ ਆ ਘੋੜੀ। ਡਿਟੇਲ ਮੈਂ ਦੁਬਾਰੇ ਦੱਸ ਦਿੰਦਾ ਜੀ। 6 ਸਾਲ ਉਮਰ ਦੱਸੀ ਹੈ ਮਾਲਕ ਵੀਰਾਂ ਨੇ, 59 ਇੰਚ ਹਾਈਟ ਹੈ ਤੇ ਦੋ ਵਾਰ ਸੂਈ ਆ ਪਹਿਲਾਂ, ਦੋਨੇ ਵਾਰੀ ਨੁਕਰੇ ਬੱਚੇ ਦਿੱਤੇ ਆ ਜੀ ਘੋੜੀ ਨੇ ਤੇ 12ਵੇਂ ਮਹੀਨੇ ਦੀ 15 ਤਰੀਕ ਦੀ 2 ਮਹੀਨਿਆਂ ਦੀ ਚੈੱਕ ਪਾਸ ਹੈ ਜੀ। ਬਹੁਤ ਚੰਗੇ ਘੋੜੇ ਤੋਂ ਗੱਭਣ ਹੈ, ਚੈੱਕ ਪਾਸ ਹੈ ਘੋੜੀ ਤੇ ਜ਼ਿਲ੍ਹਾ ਮਲੇਰਕੋਟਲਾ ਜੀ, ਪਿੰਡ ਝੱਲ ਹੈ। ਤੇ ਬਾਕੀ ਘੋੜੇ ਦੀ ਫੋਟੋ ਤੁਸੀਂ ਵੀਡੀਓ 'ਚ ਦੇਖ ਲਿਓ ਤੇ ਜੇ ਕੋਈ ਮੇਰਾ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ ਤਾਂ ਗੱਲਬਾਤ ਕਰ ਲਿਓ ਜੀ। ਰੇਟ ਜਾਇਜ਼ ਆ, ਨੰਬਰ ਆਪਾਂ ਸਕਰੀਨ ਤੇ ਦੇਤਾ ਜੀ ਮਾਲਕ ਵੀਰਾਂ ਦਾ। ਤੇ ਨੰਬਰ ਜਿਹੜੀ ਆਪਣੇ ਕੋਲੇ ਪੰਜਵੇਂ ਤੇ ਘੋੜੀ ਆ, ਉਹ ਘੋੜੀ ਦੀ ਡਿਟੇਲ ਬਾਰੇ ਗੱਲਬਾਤ ਕਰਦੇ ਆ। ਤੇ ਉਸ ਤੋਂ ਪਹਿਲਾਂ ਜੇ ਮੇਰੇ ਵੀਰ ਭਰਾਵੋ ਤੁਸੀਂ ਵੀ ਆਪਣੇ ਪੇਜ ਤੇ ਵੀਡੀਓ ਕਰਾਉਣਾ ਚਾਹੁੰਦੇ ਹੋ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਆ ਵੀਡੀਓ ਦੇ ਐਂਡ ਵਿੱਚ ਮੈਂ ਨੰਬਰ ਦੇ ਦੂੰ ਆਪਦਾ ਤੇ ਇੱਕ ਵਾਰੀ ਮੈਂ ਨੰਬਰ ਆਪਦਾ ਬੋਲ ਬੋਲ ਵੀ ਦਿੰਨਾ, 85482 20340। ਇਹ ਨੰਬਰ ਤੇ WhatsApp ਤੇ ਮੈਸੇਜ ਕਰ ਦਿਓ ਤੇ ਬਾਕੀ ਮੈਂ ਗੱਲਬਾਤ ਕਰ ਲੂੰ ਤੁਹਾਡੇ ਨਾਲ। ਤੇ ਜੇ ਕੋਈ ਮੇਰਾ ਵੀਰ ਭਰਾ ਵੀਡੀਓ ਕਰਾਉਣੀ ਚਾਹੁੰਦਾ ਜਾਂ ਕਾਸੇ ਦੀ ਫਾਰਮ ਦੀ ਪ੍ਰਮੋਸ਼ਨ ਵਗੈਰਾ ਤੇ ਜਾਂ ਕਾਸੇ ਦੀ ਵੀ ਵੀਡੀਓ ਕਰਾਉਣੀ ਹੈ, ਇੱਕ ਵਾਰੀ ਸੰਪਰਕ ਕਰ ਲਿਓ ਆਪਣੇ ਨਾਲ ਤੇ ਕਰ ਦਾਂਗੇ ਵੀਡੀਓ ਮੇਰੇ ਵੀਰ ਭਰਾਵੋ। ਗੱਲਬਾਤ ਕਰ ਲਿਓ ਆਪਣੇ ਨਾਲ, WhatsApp ਤੇ ਮੈਸੇਜ ਕਰ ਦਿਓ। ਤੇ ਕਰਦੇ ਆ ਮੇਰੇ ਵੀਰ ਭਰਾਵੋ ਹੁਣ ਆਪਾਂ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਤੇ ਇਹ ਘੋੜੀ ਦੀ ਉਮਰ ਹੈਗੀ ਹੈ ਜੀ 6 ਸਾਲ ਤੇ ਮਾਲਕ ਵੀਰਾਂ ਨੇ ਹਾਈਟ ਦੱਸੀ ਹੈ ਜੀ ਆਪਾਂ ਨੂੰ 59 ਇੰਚ ਤੇ ਘੋੜੀ ਮੌਕੇ ਦੀ ਖਾਲੀ ਹੈ ਜੀ। 75,000 ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਰੇਟ ਮੌਕੇ ਤੇ ਹੋ ਜਾਊਗਾ। ਤੇ ਮੋਹਾਲੀ ਏਰੀਆ ਜੀ, ਨੰਬਰ ਆਪਾਂ ਸਕਰੀਨ ਤੇ ਦੇਤਾ ਮਾਲਕ ਵੀਰਾਂ ਦਾ, ਗੱਲਬਾਤ ਕਰ ਲਿਓ। ਡਿਟੇਲ ਮੈਂ ਇੱਕ ਵਾਰੀ ਦੁਬਾਰੇ ਦੱਸ ਦਿੰਦਾ ਜੀ। 6 ਸਾਲ ਉਮਰ ਦੱਸੀ ਹੈ ਮਾਲਕ ਵੀਰਾਂ ਨੇ, 59 ਇੰਚ ਹਾਈਟ ਹੈ ਜੀ, ਮੌਕੇ ਦੀ ਘੋੜੀ ਖਾਲੀ ਹੈ ਤੇ ਸਵਾਰੀ ਦੀ ਪਾਸ ਹੈ ਜੀ। ਤੇ ਰੇਟ ਬਾਈ ਹੋਰੇ 75,000 ਕਰਦੇ ਆ ਤੇ ਬਾਕੀ ਮੌਕੇ ਤੇ ਹੋ ਜਾਊਗਾ ਜੀ, ਮੋਹਾਲੀ ਏਰੀਆ ਹੈਗਾ। ਤੇ ਨੰਬਰ ਲਾਸਟ ਤੇ ਮੇਰੇ ਵੀਰ ਭਰਾਵੋ ਆਪਣੇ ਕੋਲੇ ਜੈਡ ਬਲੈਕ ਘੋੜੀ ਆ ਤੇ ਘੋੜੀ ਗੱਭਣ ਹੈ ਤੇ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਤੇ ਘੋੜੀ ਦਾ ਰੇਟ ਵੀ ਦੱਸਾਂਗੇ ਵੀਡੀਓ 'ਚ। ਤੇ ਵੀਡੀਓ ਦੇਖਣ ਤੋਂ ਬਾਅਦ ਗੱਲਬਾਤ ਕਰ ਲਿਓ ਤੁਸੀਂ। ਤੇ ਜੇ ਤੁਸੀਂ ਵੀ ਚਾਹੁੰਦੇ ਹੋ ਆਪਣੇ ਤੱਕ ਵੀਡੀਓ ਸਾਰਿਆਂ ਨਾਲੋਂ ਪਹਿਲਾਂ ਪਹੁੰਚੇ ਤਾਂ ਇਸ ਤਰ੍ਹਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇੱਕ ਵਾਰੀ। ਤੇ ਸਬਸਕ੍ਰਾਈਬ ਬਟਨ ਤੇ ਜਦੋਂ ਤੁਸੀਂ ਕਲਿੱਕ ਕਰੋਗੇ, ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲੇ ਤਿੰਨ ਆਪਸ਼ਨ ਆ ਜਾਣਗੀਆਂ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਦਿਓ ਫਿਰ। ਤੇ ਇਸ ਤਰ੍ਹਾਂ ਸਬਸਕ੍ਰਾਈਬ ਕਰਨ ਤੋਂ ਬਾਅਦ ਸਾਡੀ ਵੀਡੀਓ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚਿਆ ਕਰੂ ਮੇਰੇ ਵੀਰ ਭਰਾਵੋ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਕਰਦੇ ਹਾਂ ਘੋੜੀ ਦੀ ਡਿਟੇਲ ਬਾਰੇ ਗੱਲਬਾਤ।
ਤੇ ਜੈਡ ਬਲੈਕ ਘੋੜੀ ਹੈ ਮੇਰੇ ਵੀਰ ਭਰਾਵੋ, ਤੇ ਘੋੜੀ ਗੱਭਣ ਹੈ ਬਹੁਤ ਚੰਗੇ ਘੋੜੇ ਤੋਂ, ਤੇ ਤੂਫਾਨ ਲਾਈਨ ਦੀ ਘੋੜੀ ਹੈ ਜੀ। 5.5 ਸਾਲ ਉਮਰ ਦੱਸੀ ਹੈ ਮਾਲਕ ਵੀਰਾਂ ਨੇ, ਤੇ 59 ਇੰਚ ਹਾਈਟ ਹੈ, ਤੇ 3.5 ਮਹੀਨਿਆਂ ਦੀ ਘੋੜੀ ਗੱਭਣ ਹੈ। ਤੇ ਗੱਭਣ ਹੈ ਮਿੱਤਰੋ ਘੋੜੀ ਅਲੀਸ਼ਾਨ ਲਾਈਨ ਦਾ ਘੋੜਾ ਗਾ ਅਲਬਖਸ਼, ਅਲਬਖਸ਼ ਘੋੜੇ ਦਾ ਬੱਚਾ ਖੁਸ਼ਬਖਸ਼, ਉਹ ਘੋੜੇ ਦੇ ਬੱਚੇ ਤੋਂ। ਤੇ ਵੀਡੀਓ ਪ੍ਰੂਫ ਬਾਈ ਹੋਰਾਂ ਕੋਲ ਹੈਗੇ ਆ, ਤੇ ਰੇਟ ਬਾਈ ਹੋਰ 1,30,000 ਕਰਦੇ ਆ, ਬਾਕੀ ਮੌਕੇ ਤੇ ਹੋ ਜਾਊਗਾ। ਤੇ ਟੋਹਾਣਾ ਏਰੀਆ ਗਾ ਤੇ ਡਿਸਟ੍ਰਿਕਟ ਫਤਿਹਾਬਾਦ, ਹਰਿਆਣਾ। ਤੇ ਨੰਬਰ ਆਪਾਂ ਮਾਲਕ ਵੀਰਾਂ ਦਾ ਦੇਤਾ ਜੀ, ਗੱਲਬਾਤ ਕਰ ਲਿਓ। ਤੇ ਇੱਕ ਵਾਰੀ ਡਿਟੇਲ ਮੈਂ ਦੁਬਾਰੇ ਦੱਸ ਦਿੰਨਾ। ਤੂਫਾਨ ਲਾਈਨ ਦੀ ਘੋੜੀ ਹੈ ਜੀ, 5.5 ਸਾਲ ਉਮਰ ਹੈ, 59 ਇੰਚ ਹਾਈਟ ਹੈ, 3.5 ਮਹੀਨਿਆਂ ਦੀ ਗੱਭਣ ਹੈ। ਗੱਭਣ ਮਿੱਤਰੋ ਅਲੀਸ਼ਾਨ ਲਾਈਨ ਦਾ ਘੋੜਾ ਅਲਬਖਸ਼, ਅਲਬਖਸ਼ ਘੋੜੇ ਦਾ ਬੱਚਾ ਖੁਸ਼ਬਖਸ਼, ਉਹ ਘੋੜੇ ਦੇ ਬੱਚੇ ਤੋਂ। ਤੇ ਵੀਡੀਓ ਪ੍ਰੂਫ ਬਾਈ ਹੋਰਾਂ ਕੋਲੇ ਹੈਗੇ ਆ, ਤੇ 1,30,000 ਮੁੱਲ ਕਰਦੇ ਆ ਬਾਈ ਹੋਰੇ, ਤੇ ਗੱਲਬਾਤ ਕਰ ਲਿਓ। ਤੇ ਵੀਡੀਓ ਕਰਵਾਉਣ ਲਈ ਸੰਪਰਕ ਕਰ ਦਿਓ। ਵੀਡੀਓ ਕਿਵੇਂ ਲੱਗੀ ਜਰੂਰ।